ਪਤਾ ਕੀ ਹੁੰਦਾ, ਦੇਖੋ ਫਰਕ ਤਾਂ ਹੈਗਾ ਹੀ ਆ ਪਾਵਰ ਦਾ ਤਾਂ ਸਿੰਪਲ ਹਿੱਸੇ ਦਾ, ਉਹ ਸਪੈਂਡਲ ਮੋਟੇ ਹੁੰਦੇ ਆ।
ਜੀ ਜੀ
ਐ ਆ ਵੀ ਚਲੋ ਕੰਮ ਸਾਰਨ ਵਾਸਤੇ ਕੰਮ ਠੀਕ ਆ, ਜੇ ਆਪਾਂ ਕਹੀਏ ਵੀ ਬਾਹਲਾ ਇਹ ਕੱਲ ਨੂੰ ਸਪੈਂਡਲ ਟੁੱਟ ਸਕਦਾ, ਉਨੀ ਜਿਹੜੀ ਆਪਣੀ ਸਟਰੈਂਥ ਆ, ਫਰਕ ਤਾਂ ਪੈਂਦਾ ਵਾ ਰੇਟ ਦਾ।
ਫਰਕ ਤਾਂ ਹੈ ਬਾਈ,
ਹਾਂ, ਪਰ ਉਹ ਆ ਵੀ ਜੇ ਪਾਵਰ ਨੂੰ ਘੱਟ ਰੇਟ 'ਚ ਸਾਰਨਾ ਫਿਰ ਸਰ ਸਕਦਾ।
ਸਰ ਸਕਦਾ। ਤੇ ਬਾਕੀ ਆ
ਬਾਕੀ ਆ ਟਿਊਬਾਂ ਵਗੈਰਾ ਸੱਠ ਦੀਆਂ, ਤੇਲ ਬ੍ਰੇਕਾਂ, ਸੁੱਕੀਆਂ ਬ੍ਰੇਕਾਂ ਸਾਰੀਆਂ ਹੀ ਮਿਲਦੀਆਂ। ਫੋਰਡ ਤਿਆਰ ਬਹੁਤ ਹੁੰਦਾ ਨਾ, ਫੋਰਡ ਵਾਲਾ ਤਿਆਰ ਕਰੀਦਾ। ਉਹ ਬੈਟਰੀ ਬਕਸਾ ਚੱਕ ਕੇ ਲਿਆਈ ਜਿਹੜਾ ਅੰਦਰ ਆਇਆ ਕੱਲ।
ਠੀਕ ਹੈ, ਠੀਕ ਹੈ।
ਜੌਨ ਡੀਅਰ, ਜੌਨ ਡੀਅਰ ਦੇ ਮਰਗਾਟ ਜਾਂ ਕਿਸੇ ਟਰੈਕਟਰ ਦਾ ਹੀ ਮਰਗਾਟ ਆ ਟਰੈਕਟਰਾਂ ਦੇ।
ਆਹ ਕਿਹੜਾ ਮਾਡਲ ਆ ਬਾਈ? ਜੌਨ ਡੀਅਰ
ਇਹ ਭਾਜੀ ਸੋਲਾਂ ਮਾਡਲ ਆ।
ਸੋਲਾਂ ਮਾਡਲ, ਠੀਕ ਹੈ।
ਹਾਂ, ਕੰਡੀਸ਼ਨ ਟਰੈਕਟਰ ਦੀ ਮੰਨ ਲਓ ਵੀ ਤੁਸੀਂ ਬਾਈ ਤੇਈ ਮਾਡਲ ਜਿੰਨੀ ਆ, ਟਰੈਕਟਰ ਸਾਰੇ ਹੀ ਕੋਕਾ ਲਿਆਂਦੇ ਆ।
ਮੈਂ ਖੁੱਲਿਆ ਨਹੀਂ ਹੋਇਆ ਨਾ ਕਿਤੋਂ ਵੀ, ਨਾਟ ਦੇਖ ਲਓ, ਨਾਟ ਖੋਲਿਆ।
ਕੋਈ ਟਰੈਕਟਰ ਦੀ ਗਾਰੰਟੀ ਹੋਊ, ਟਰੈਕਟਰ ਖੁੱਲਿਆ ਹੋਵੇ, ਸਾਰੀ ਕਣਕ ਆਪਦੀ ਇਹਦੇ ਨਾਲ ਬੀਜੀ ਆ। ਪਿਛਲੇ ਸਾਰੇ ਜੋੜ ਟਰੈਕਟਰ ਦੇ ਰੀਜਨਲ ਆ, ਟਰਬੋ ਟਰੈਕਟਰ ਆ।
ਠੀਕ ਹੈ ਬਾਈ
ਮਾਰਕੀਟ ਚ ਅਗਲਾ ਰੇਟ ਦਾ ਤਾਂ ਕਹਿ ਦਿੰਦਾ ਬਾਈ ਫਲਾਣੇ ਕੋ ਵੀ ਖੜਾ, ਢਮਕਾਣੇ ਕੋ ਵੀ ਖੜਾ। ਬਾਈ ਚੀਜ਼ ਕੁਆਲਿਟੀ ਮਿਲਾਇਆ ਕਰੋ ਟਰੈਕਟਰ ਦੀ। ਇੱਥੋਂ ਮਾਰਕੀਟ ਚੋਂ ਨਿਕਲੇ ਬਾਹਰ ਕੋਈ ਨਹੀਂ ਪੁੱਛਦਾ। ਸਾਡਾ ਟਰੈਕਟਰ ਕਿਤੇ ਵੀ ਜਾ ਕੇ ਇੰਜਣ ਗੇਅਰ 'ਚ ਕੰਪਲੀਟ ਆ ਜਾਏ, ਸਾਡਾ ਟਰੈਕਟਰ ਪੁੱਠਾ ਖੜਾ ਜਿਓ। ਆ ਪਿੱਛੋਂ ਆ ਸਾਰਾ ਅੰਦਰੋਂ ਟਰੈਕਟਰ ਸਿਲਡਾ ਹਲੇ, ਕਿਤੋਂ ਵੀ ਟਰੈਕਟਰ ਦਾ ਕੋਈ ਪਾਰਟਸ ਦੁਬਾਰੇ ਨਹੀਂ ਲਾਇਆ ਹੋਇਆ।
ਜੀ। ਹਾਂਜੀ,
ਟਾਇਰ ਟਰੈਕਟਰ ਦੇ ਵਧੀਆ, ਸੋਲਾਂ ਦੇ ਟਾਇਰਾਂ 'ਚ ਟਰੈਕਟਰ ਆ। ਪਿੱਛੋਂ ਹਾਲੇ ਤੱਕ ਇੱਥੋਂ ਤੱਕ ਕਿ ਟਰੈਕਟਰ ਦਾ ਕਲੱਚ ਵੀ ਨਾਲ ਦਾ।
ਠੀਕ ਹੈ ਬਾਈ।
ਹਾਂ, ਕੋਈ ਚੀਜ਼ ਬਦਲੀ ਨਹੀਂ ਹੋਈ। ਜੇ ਇੰਜਣ ਗੇਅਰ ਦੀ ਕੋਈ ਬੰਦਾ ਗਾਰੰਟੀ ਵੀ ਮੰਗੇ, ਵਾਹ ਕੇ ਵੀ ਦੇਖਣਾ ਕਿਸੇ ਨੇ, ਵਾਹ ਕੇ ਵੀ ਤਸੱਲੀ ਕਰ ਸਕਦਾ।
ਵੀ ਕੀ ਇੱਥੇ ਚੇਂਜ ਹੋ ਜਾਂਦਾ ਉਹ ਚੀਜ਼ ਨਹੀਂ।
ਥ੍ਰੀ ਸਪੀਡ ਟਰੈਕਟਰ ਆ।
ਠੀਕ ਹੈ ਜੀ।
ਹਾਂ, ਪਚਵੰਜਾ ਹਾਰਸ ਪਾਵਰ ਆ, ਰੋਟਰੀ ਪੰਪ 'ਚ ਆ। ਨਾਲ ਦਾ ਇਹਨੂੰ ਇੰਟਰਕੂਲਰ ਲੱਗਾ ਹੋਇਆ, ਐਕਸਾਈਡ ਦੀ ਬੈਟਰੀ ਨਵੀਂ ਆ।
ਜੀ ਠੀਕ ਹੈ।
ਤੇ ਆਹ ਹੈਗਾ ਵੀਹ ਮਾਡਲ ਸੱਤ ਸੌ ਪੰਜਾਹ। ਇਹ ਸਾਰੇ ਭਾਜੀ ਬੰਗਾਲ ਨੰਬਰ ਆ ਟਰੈਕਟਰ।
ਆ ਜੌਨ ਡੀਅਰ ਤੋਂ ਵੀ ਆ ਬੰਗਾਲ ਨੰਬਰ ਆ ਬਾਈ, ਹਨਾ, ਵੈਸਟ ਬੰਗਾਲ ਦੇ।
ਹਾਂ, ਸਾਰੇ ਬਾਹਰ ਦੇ ਨੰਬਰ ਆ। ਹਾਂ, ਹੁਣ ਬਾਹਰ ਦਾ ਨੰਬਰ ਤਾਂ ਲੈਣ ਲੱਗ ਗਏ ਲੋਕ, ਰੇਟ ਦਾ ਕਾਫੀ ਫਰਕ ਪੈ ਜਾਂਦਾ।
ਜੀ ਜੀ
ਇਹ ਵੀਹ ਮਾਡਲ ਆ, ਇਹਦਾ ਚਾਰ ਲੱਖ ਦੇ ਕਰੀਬ ਪਲੱਸ ਆ ਰੇਟ ਇਹਦਾ।
ਚਾਰ ਲੱਖ ਤੋਂ ਪਲੱਸ ਆ, ਠੀਕ ਹੈ ਜੀ।
ਹਾਂ, ਚਾਰ ਦਸ, ਚਾਰ ਦਸ ਆ ਡਿਮਾਂਡ।
ਵੀਹ ਮਾਡਲ ਆ, ਚਾਰ ਲੱਖ।
ਫਿਰ ਕਈ ਵਾਰ ਨਾ ਮੂੰਹ ਚੋਂ ਨਿਕਲ ਜਾਂਦੀ ਗੱਲ, ਅਗਲਾ ਗੱਲ ਫੜ ਲੈਂਦਾ।
ਹਾਂਜੀ,
ਚਾਰ ਲੱਖ ਦਸ ਹਜ਼ਾਰ ਡਿਮਾਂਡ ਆ।
ਚਾਰ ਲੱਖ ਦਸ, ਚਾਰ ਲੱਖ ਦਸ ਹਜ਼ਾਰ ਡਿਮਾਂਡ ਆ ਜੀ।
ਹਾਂ, ਬਾਕੀ ਹੋ ਜਾਊ ਗੱਲ ਜੋ ਵੀ। ਪਾਵਰ ਸਟੀਅਰਿੰਗ ਆ, ਟੌਪ ਮਾਡਲ ਟਰੈਕਟਰ ਆ ਇਹ।
ਜੀ ਜੀ
ਸਾਈਡ ਡਿਸਟ੍ਰੀਬਿਊਟਰ ਆ ਇਹਨੂੰ, ਸਾਈਡ ਡਿਸਟ੍ਰੀਬਿਊਟਰ ਮਾਡਲ ਆਇਆ ਸੀ। ਇਹਦੀ ਲਿਫਟ ਆ ਜਿਹੜੀ ਹੈਵੀ ਹਾਈ, ਜਿਹੜੀ ਹੁਣ ਸੁਪਰ ਸੀਡਰਾਂ ਵਾਸਤੇ।
ਇਹ ਚੱਲ ਜਾਂਦੀ ਹੈ।
ਹਾਂ, ਇਹ ਚੱਲ ਜਾਂਦੀ ਆ।
ਨਹੀਂ, ਸਾਰੇ ਜਵਾਬ ਦੇ ਗਏ
ਹਾਂ, ਇਹ ਚੱਲ ਜਾਂਦੀ ਆ।
ਜੀ।
ਇਹਦੀ ਇਹਦੇ 'ਚ ਵੀ ਲਿਫਟ ਆ ਚੱਲਦੀ ਆ ਹਰ ਆ ਜਿਹੜੀ ਆ।
ਹੈਵੀ ਵਾਲੀ ਹੈ ਪੂਰੀ, ਇਹਦਾ ਮਤਲਬ ਸਟਰਕਚਰ ਵੀ ਪੂਰਾ ਹੈ ਨਾ।
ਹਾਂ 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 ਇਹ ਪਿੱਛੇ ਆਰਮਾਂ ਉਰਮਾਂ ਦਾ ਫਰਕ ਆਇਆ, ਜਿਹੜੀ ਇਹ ਮਾਡਲ ਵਾਲੀ ਹੈ ਇਹ ਚੱਲਦੀ ਆ।
ਤੇ ਹਾਂਜੀ ਜੀ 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 ਜੀ
ਹਾਂ, ਹਰ ਕੇ ਸੋਨਾਲੀਕਾ ਦੇ ਵੀ ਨਹੀਂ ਚੱਲਦੀ ਵੀ ਸਾਰੇ ਸੋਨਾਲੀਕਾ ਵਾਲੀਆਂ ਚੱਲ ਜਾਂਦੇ।
ਸਾਰੇ ਕਹਿ ਦਈਏ ਵੀ ਹਾਂ ਹਾਂ ਕਿਸ।
ਹਾਂ, ਇਹ ਨੱਬੇ ਐਮ ਐਮ ਦੀ ਸਲੀਵ ਆਈ ਸੀ ਇਹਦੀ ਵੱਡੀ।
ਠੀਕ ਹੈ।
ਹਾਂ, ਬਾਕੀ ਫੋਰਡ ਤਾਂ ਤਿਆਰ ਖੜੇ ਆ।
ਆਹ ਤਾਂ ਫੋਰਡ ਤੁਸੀਂ ਤਿਆਰ ਹੋਇਆ ਦੇਖ ਲਓ।
ਛੋਟੇ ਟਰੈਕਟਰ ਆ ਜ਼ਿਮੀਦਾਰ ਭਰਾ ਨੂੰ ਇੱਕ ਸੰਤਾਲੀ ਦਸ ਖੜਾ, ਸੰਤਾਲੀ ਦਸ ਦਿਖਾ ਦਿੰਦੇ ਆ।
ਹਾਂਜੀ
ਨਾਲ ਇਹ ਪਾਵਰ ਸਟੀਅਰਿੰਗ ਆ ਗਿਆ।
ਹਾਂ, ਸੰਤਾਲੀ ਦਸ ਜਿਵੇਂ ਕਈ ਭਰਾ ਭਾਲਦੇ ਹੁੰਦੇ ਆ ਵੀ ਆਪਣਾ ਉਹਦੇ ਸਪਰੇਅਰ ਤੇ ਲਾਉਣਾਗਾ।
ਹਾਂ, ਇਹ ਪਾਵਰ ਨਵਾਂ ਬੜਾ ਵਿਕਣ ਦਿਆ ਭਾਜੀ, ਹੌਲੈਂਡ ਦਾ ਨਵਾਂ ਟਰੈਕਟਰ ਛੋਟਾ ਬੜਾ ਸੇਲ ਹੋਣ ਦਿਆ ਹੁਣ।
ਇਹ ਕਿੰਨੇ ਹਾਰਸ ਪਾਵਰ ਦਾ ਹੁੰਦਾ ਜੀ?
ਇਹ ਸੰਤਾਲੀ ਹਾਰਸ ਪਾਵਰ ਆ ਭਾਜੀ, ਟੂ ਸਪੀਡ ਟੂ ਛੋਟਾ ਟਰੈਕਟਰ ਤਕਰੀਬਨ ਟੂ ਸਪੀਡ ਹੀ ਆਉਂਦੇ ਆ, ਹਾਈ ਲੋ ਮੀਡੀਅਮ ਆ।
ਇਹ ਟੂ ਸਪੀਡ ਹੀ ਹੁੰਦਾ ਜੀ? ਕਿਹੜਾ ਮਾਡਲ ਹੈ ਜੀ ਵੈਸੇ?
ਇਹ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ,
ਹਾਂ, ਦੋ ਲੱਖ ਡਿਮਾਂਡ ਆ ਟਰੈਕਟਰ ਦੀ।
ਦੋ ਲੱਖ।
ਇਹਦੀ ਵੀ ਇੰਜਣ ਗੇਅਰ ਦੀ ਸਾਰੀ ਜਿਸ ਤਰ੍ਹਾਂ ਮਰਜ਼ੀ ਆਪਣਾ ਜਾ ਕੇ ਵਾਹ ਕੇ ਤਸੱਲੀ ਕਰ ਸਕਦੇ ਆ।
ਜੀ ਜੀ ਜੀ। ਇਹ ਵੀ ਵੈਸਟ ਬੰਗਾਲੀ ਹੈ?
ਸਭ ਤੋਂ ਸਾਰੇ ਵੈਸਟ ਬੰਗਾਲ। ਇਹ ਸਭ ਤੋਂ ਵੱਡੀ ਗੱਲ ਪਾਵਰ ਸਟੀਅਰਿੰਗ ਆ, ਛੋਟਾ ਸਟੀਅਰਿੰਗ, ਪਾਵਰ ਸਟੀਅਰਿੰਗ ਬਹੁਤ ਘੱਟ ਮਿਲਦਾ।
ਠੀਕ ਹੈ। ਹਾਂ, ਪਾਵਰ ਸਟੀਅਰਿੰਗ ਹੈ ਜੀ।
ਚਾਲੀ ਪੰਜਾਹ ਹਜ਼ਾਰ ਰੁਪਈਆ ਅੱਜ ਦੀ ਡੇਟ 'ਚ ਕਿਸੇ ਟਰੈਕਟਰ ਨੂੰ ਵੀ ਕਰ ਲਈਏ ਪਾਵਰ, ਹਜ਼ਾਰ ਪੰਜਾਹ ਹਜ਼ਾਰ ਰੁਪਈਆ ਖਾ ਜਾਂਦਾ।
ਨਹੀਂ ਹੈ
ਸਵਰਾਜ ਪੰਜਾਹ ਤੋਂ ਘੱਟ ਨਹੀਂ ਪਾਵਰ ਹੁੰਦਾ।
ਜੀ।
ਜੇ ਕੋਈ ਹੋਰ ਟਰੈਕਟਰ ਆ, ਐਂ ਵੀ ਹੋਲੈਂਡ ਥੋੜ੍ਹਾ ਸਸਤਾ ਪਾਵਰ ਹੋ ਜਾਂਦਾ, ਪੱਚੀ ਤੀਹ ਹਜ਼ਾਰ ਰੁਪਏ 'ਚ ਹੋ ਜਾਂਦਾ। ਇਹ ਪਾਵਰ ਨੂੰ ਡਬਲ ਪੰਪ, ਡਬਲ ਪੰਪ 'ਚ ਪਾਵਰ ਹੋਇਆ ਪਿਆ।
ਜੀ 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 ਜੀ।
ਇੰਜਣ ਇਹਦਾ ਵੱਡਾ ਆਇਆ, ਆਮ ਜਿਵੇਂ ਬੱਤੀ ਤੀਹ ਆਏ ਸੀਗੇ ਉਹਨਾਂ ਦੇ ਇੰਜਣ ਛੋਟਾ ਆਇਆ ਸੀ, ਇਹਦਾ ਇੰਜਣ ਵੱਡਾ ਵਾ। ਵਿੱਚੋਂ ਵੀ ਟਰੈਕਟਰ ਮੈਂ ਖੋਲ੍ਹ ਕੇ ਵੀ ਦਿਖਾ ਦਿੰਦਾ।
ਇਹ ਤਾਂ ਮੈਸੀ ਵਾਲੇ ਇੰਜਨ ਵਾਲੇ ਜਿਹੜੇ ਸੈਮਸੰਗ ਦੇ।
ਇਹਦਾ ਇਹਨਾਂ ਦੇ ਮੈਸੀਆਂ ਦੀ ਪਛਾਣ ਹੋ ਜਾਂਦੀ ਆ, ਹੈੱਡ ਚੌੜੇ ਬਣਾਏ ਇਹਨਾਂ ਦੇ।
ਜੀ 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 ਜੀ
ਇਹਨਾਂ ਦੇ ਜਿਹੜੇ ਪਾਵਰ ਵੱਧ ਵਾਲਾ ਟਰੈਕਟਰ ਆਇਆ, ਇਹਦਾ ਹੈੱਡ ਵੱਡਾ ਹੋਊਗਾ।
ਜੀ।
ਇਧਰੋਂ ਦਿਖਾ ਦਿਓ ਭਾਜੀ, ਇਧਰੋਂ ਆ ਜਾਓ। ਆਹ ਦੇਖੋ, ਆਹ ਦੇਖੋ, ਆਹ ਆਹ ਵੱਧ ਸਟਾਕ ਵਾਲਾ ਜਿਹੜਾ ਆਊਗਾ ਇੰਜਣ ਕਿੰਨਾ ਉੱਚਾ ਹੈੱਡ ਆ ਦੂਜੇ ਮੈਸੀ ਨਾਲੋਂ ਇਹਦਾ।
ਉਧਰਲੀ ਸਾਈਡ ਤੋਂ ਮੈਸੀ ਨਾਲੋਂ ਇਹਦਾ ਜਾਣੀ ਜ਼ੋਰ ਵੱਧ ਦਿਖਾਉਂਦਾ
ਹਾਂ ਹਾਂ, ਮੰਨ ਲਓ ਵੀ ਇਹ ਤਿੰਨ ਸੌ ਸਤਾਈ ਇਹਦਾ ਸੀਰੀਅਲ ਨੰਬਰ ਹੋਊਗਾ। ਜਿਹੜੇ ਵੱਧ ਹਾਰਸ ਪਾਵਰ ਵਾਲਾ ਤਿੰਨ ਸੌ ਪੱਚੀ, ਤਿੰਨ ਸੌ ਚੌਵੀ, ਤਿੰਨ ਸੌ ਛੱਬੀ, ਤਿੰਨ ਸੌ ਸਤਾਈ ਸਾਈਡ ਗੇਅਰ ਟਰੈਕਟਰ ਆ।
ਜੀ। ਜੀ।
ਛੋਟੇ ਕਿਸਾਨ ਵਾਸਤੇ ਬਹੁਤ ਵਧੀਆ ਆਪਸ਼ਨ ਆ। ਇਹਨਾਂ ਦੇ ਖਰਚਾ ਨਹੀਂ ਹੈਗਾ। ਸਿੰਪਸਨ ਇੰਜਣ ਆ ਗਏ ਨਾ, ਮੈਸੀ ਇੰਜਣ 'ਚ ਖਰਚਾ ਨਹੀਂ ਹੈ ਟਰੈਕਟਰ 'ਚ, ਸੈਲਫ ਸਟਾਰਟ ਟਰੈਕਟਰ ਆ।
ਮੈਸੀ ਨੇ ਜੀ ਜੀ।
ਬਾਕੀ ਸਾਡੇ ਇੱਥੇ ਸਾਰੇ ਮਿਲੀ ਜਾਂਦੇ ਆ, ਅਰਜਨ ਹੋ ਗਏ, ਨੋਵੋ, ਜਿਹੜਾ ਮਰਜ਼ੀ ਲੈ ਲਓ। ਥੋੜ੍ਹਾ ਜਿਹਾ ਇਹ ਹੋਲੈਂਡ ਦਾ ਬ੍ਰਾਂਡ ਆ ਗਏ, ਹੋਲੈਂਡ ਹੋ ਗਿਆ, ਸੋਨਾਲੀਕਾ ਹੋ ਗਿਆ, ਜੌਂਡੀਅਰ ਆ ਗਿਆ। ਹਲੇ ਆਪਣੇ ਦੇਸੀ ਟਰੈਕਟਰ ਥੋੜ੍ਹਾ ਘੱਟ ਲੈਂਦੇ ਲੋਕ, ਜਿਵੇਂ ਪ੍ਰੀਤ ਹੋ ਗਿਆ, ਸਟੈਂਡਰਡ ਹੋ ਗਿਆ, ਇੰਡੋ ਫਾਰਮ, ਇੱਧਰ ਨੂੰ ਰੁਝਾਨ ਕਿਸਾਨਾਂ ਦਾ ਥੋੜ੍ਹਾ ਜਿਹਾ ਘੱਟ ਆ।
ਥੋੜਾ ਜਿਹਾ ਘੱਟ ਮਾਰਕੀਟ ਦਾ ਚੱਕਰ ਪੈ ਜਾਂਦਾ ਨਾ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਬਾਕੀ ਇੰਜਣ ਵਗੈਰਾ ਸਾਡੇ ਸਾਰੇ ਹੀ ਮਿਲਦੇ ਆ, ਜਿਹੜਾ ਮਰਜ਼ੀ ਲੈ ਲਓ ਜੀ।
ਬਾਕੀ ਕਹਿੰਦੇ ਯਾਰ ਪਟਿਆਲੇ ਆ ਕੇ ਉੱਥੇ ਫਿਰ ਸਾਰਾ ਸਮਾਨ ਹੀ ਮਿਲਦਾ।
ਹਾਂ ਜੀ ਹਾਂ, ਪਟਿਆਲੇ ਦੇਖੋ ਦੁਕਾਨਾਂ ਬਹੁਤ ਆ, ਇਕੱਲੇ ਆਪਾਂ ਨਹੀਂ ਬੈਠੇ, ਕੰਪੀਟੀਸ਼ਨ ਆ, ਤਿੰਨ ਚਾਰ ਸੌ ਦੁਕਾਨ ਆ ਇੱਥੇ।
ਬਿਲਕੁਲ ਬਿਲਕੁਲ ਜੀ, ਹਰੇਕ
ਹਾਂ, ਸਾਰੇ ਭਰਾਵਾਂ ਕੋਲ। ਮੇਰੇ ਕੋਲ ਨਹੀਂ ਵੀ ਚੀਜ਼ ਹੁੰਦੀ ਭਰਾ, ਆਪਾਂ ਅਗਲੇ ਨੂੰ ਕਹਿ ਦਈਦਾ ਬਾਈ ਆ ਕੇ ਤੁਸੀਂ ਪਤਾ ਕਰ ਲਓ, ਇੱਥੇ ਤੁਹਾਨੂੰ ਹੋਰ ਮਿਲ ਜਾਊਗਾ।
ਮਿਲ ਜੂਗੀ। ਬਾਕੀ ਆ ਇੰਜਨ ਰੱਖੀ ਬੈਠੇ ਸਾਰੇ ਬਾਈ।
ਹਾਂ, ਬਾਕੀ ਇੰਜਣਾਂ ਦਾ ਭਾਜੀ ਐ ਹੁੰਦਾ, ਮਾਡਲਾਂ ਦੇ ਹਿਸਾਬ ਨਾਲ ਰੇਟ ਹੁੰਦੇ ਆ।
ਹਾਂਜੀ।
ਜਿਵੇਂ ਮੰਨ ਲਓ ਅੱਜ ਦੀ ਡੇਟ 'ਚ ਫਾਰਮ ਟਰੈਕ ਸਭ ਤੋਂ ਵੱਧ ਵਿਕਣ ਦਿਆ, ਫਾਰਮ ਟਰੈਕ ਦਾ ਇੰਜਣ ਹੈ ਇਹ ਤਿੰਨ ਹਜ਼ਾਰ ਫੋਰਡ ਆ ਜੀ ਪਹਿਲਾ।
ਆਹ ਤਿੰਨ ਹਜ਼ਾਰ ਦਾ
ਹਾਂ, ਇਹ ਤਿੰਨ ਹਜ਼ਾਰ ਫੋਰਡ ਆ, ਇਹਦਾ ਮੈਨੀਫੋਲਡ ਚੌਰਸ ਆ ਗਿਆ ਸੀਗਾ।
ਚੌਰਸ ਵਾਲਾ ਆ ਗਿਆ। ਹਾਂਜੀ
ਹਾਂ, ਇਹਦੇ ਹੋਰ ਵੀ ਪਾਰਟਸ ਪਏ ਆ, ਇਹ ਵੀ ਸਾਡੇ ਕੋਲ ਸਕ੍ਰੈਪ 'ਚ ਆ ਗਿਆ ਸੀਗਾ।
ਜੀ।
ਇਹ ਫਾਰਮ ਪੈਂਹਠ ਆ ਗਿਆ।
ਪੈਂਹਠ ਜੀ
ਹਾਂ, ਪੈਂਹਠ ਦਾ, ਪੈਂਹਠ ਤੀਹ ਪੈਂਤੀ ਹਜ਼ਾਰ ਤੋਂ ਇੰਜਣ ਸ਼ੁਰੂ ਹੋ ਜਾਂਦਾ।
ਜੀ।
ਬਾਲੇ ਭਰਾ ਬਾਹਰੋਂ ਫੋਨ ਕਰਦੇ ਹੁੰਦੇ ਆ, ਫਾਰਮ ਟਰੈਕ ਦਾ ਉੱਚੇ ਮਾਡਲ ਦਾ ਇੰਜਣ ਲੈਣਾ ਬਾਈ, ਉੱਚਾ ਮਾਡਲ ਪੰਜਾਹ ਹਜ਼ਾਰ ਤੋਂ ਸਟਾਰਟ ਹੁੰਦਾ ਇੰਜਣ ਘੱਟੋ ਘੱਟ।
ਠੀਕ ਹੈ ਬਾਈ।
ਚੁਤਾਲੀ ਦੇ ਇੰਜਣ ਦੀ ਇਸ ਟਾਈਮ ਡਿਮਾਂਡ ਵੱਧ ਆ, ਅੱਠ ਸੌ ਪਚਵੰਜਾ, ਚੁਤਾਲੀ, ਚਾਲੀ ਪੰਜਾਹ ਹਜ਼ਾਰ ਤੋਂ ਘੱਟ ਉਹ ਇੰਜਣ ਨਹੀਂ ਮਿਲਦੇ ਆ। ਤੇ ਆਹ ਅਰਜਨ ਅਰਜਨ ਛੇ ਸੌ ਪੰਜ ਦੇ ਦਿਖਾ ਦਿਓ।
ਆਹ ਸਾਹਮਣੇ ਪਿਆ ਅਰਜਨ ਵਾਲਾ ਨਿੱਕੇ। ਬਾਕੀ ਤੁਸੀਂ ਕਾਲ ਕਰ ਲਿਓ ਨਾ, ਕੋਈ ਜਾਣਕਾਰੀ ਹਰੇਕ ਦਾ
ਅਰਜਨ ਛੇ ਸੌ ਪੰਜ ਆ, ਪੰਜਾਹ ਤੋਂ ਪਚਵੰਜਾ ਹਜ਼ਾਰ ਅਰਜਨ ਦੀ ਡਿਮਾਂਡ ਹੈਗੀ ਆ ਉੱਚੇ ਮਾਡਲ ਦੀ।
ਜੀ।
ਆ ਆਈਸ਼ਰ ਚ ਆ ਗਿਆ ਛਪੰਜਾ ਸੱਠ, ਜਿਹੜੇ ਆਏ ਸੀ ਪੰਜ ਸੌ ਸਤਵੰਜਾ ਛਪੰਜਾ ਸੱਠ।
ਛਪੰਜਾ ਸੱਠ, ਠੀਕ ਹੈ ਜੀ।
ਹਾਂ ਜੀ ਹਾਂ ਜੀ, ਆ ਵੀ ਅਰਜਨ ਆ ਗਿਆ।
ਜੀ।
ਫਿਰ ਇਹ ਤੋਂ ਬਾਅਦ ਆ ਤੇਲ ਬ੍ਰੇਕਾਂ, ਕਿਸੇ ਨੇ ਨੋਰਮਲ ਤੋਂ ਤੇਲ ਬ੍ਰੇਕ ਕਰਨਾ ਹੋਵੇ ਟਰੈਕਟਰ।
ਆਹ ਹੈਗਾ ਇੰਡੋ ਫਾਰਮ ਵਾਲੀਆਂ ਜੀ।
ਹਾਂ, ਇੰਡੋ ਫਾਰਮ ਆ ਜੀ, ਬਹੁਤ ਸਾਫ ਟਰੈਕਟਰ।
ਆ ਮਿੱਤਰੋ, ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਨਾ ਵੀ ਉਹ ਟਰੈਕਟਰ ਦੀਆਂ ਤੇ ਵਰਗੀਆਂ ਵੀ
ਹਾਂ ਜੀ ਹਾਂ ਜੀ ਹਾਂ ਜੀ ਹਾਂ, ਇਹਦੇ ਤੇਲ ਬ੍ਰੇਕ ਕਰਨੇ ਹੋਣ ਜਿਵੇਂ ਮਰਜ਼ੀ ਸਿੰਪਲ ਤੋਂ, ਅੱਠ ਸੌ ਪਚਵੰਜਾ ਹੀ ਹੁੰਦਾ ਸਾਰਾ ਇਹ।
ਜੀ। ਹਾਂ, ਬਣਿਆ ਤਾਂ ਢਾਂਚਾ ਸੇਮ ਉਵੇਂ ਹੀ ਹੁੰਦਾ ਹੈ ਜੀ।
ਹਾਂ ਸੇਮ ਆ ਜੀ। ਆਹ ਆਈਸ਼ਰ ਤੇਲ ਬ੍ਰੇਕਾਂ ਵਾਲਾ ਆ ਗਿਆ ਜੀ।
ਇਹਦਾ ਵੀ ਢਾਂਚਾ ਕੋਈ ਫਰਕ ਚਾਹੀਦਾ ਥੋੜਾ ਜਿਹਾ?
ਨਾ ਨਾ, ਇਹਦਾ ਵੀ ਸੇਮ, ਇਹਦੇ ਜਿਹੜਾ ਗਰਾਰੇ ਬਦਲਨੇ ਪੈਂਦੇ ਆ, ਇਹਦੇ 'ਚ ਬਦਲਨੇ ਪੈਂਦੇ।
ਹਾਂਜੀ।
ਸਵਰਾਜ ਇੰਡੋ ਫਾਰਮ ਸਟੈਂਡਰਡ, ਇਹਨਾਂ ਨੂੰ ਕੁਝ ਨਹੀਂ ਬਦਲਣਾ, ਇਹਦਾ ਸੇਮ ਆ ਗਿਆ।
ਹਾਂ, ਇਹਨਾਂ ਦਾ ਤਾਂ ਫਿਰ ਸਟਰਕਚਰ ਜਿਵੇਂ ਉਵੇਂ ਸੇਮ ਜਿਹਾ ਬਣਿਆ ਹੁੰਦਾ ਹੈ
ਇਹਨਾਂ ਦੀਆਂ ਆਹ ਗਰਾਰੀਆਂ ਨਹੀਂ ਬਦਲਣੀਆਂ ਪੈਂਦੀਆਂ।
ਜੀ।
ਲੈਦਰ ਸੁੱਕੇ ਬ੍ਰੇਕਾਂ ਦੇ ਵੀ ਉਹੀ ਆ, ਪਾਵਰ ਦੇ ਵੀ ਡਿਜ਼ਾਈਨ, ਲੈਦਰਾਂ ਦਾ ਫਰਕ ਆ, ਯਾਨੀ ਕਿ ਗੇਅਰ ਨਹੀਂ ਬਦਲਣਾ ਪੈਂਦਾ।
ਡਿਜ਼ਾਈਨ ਹੋ ਗਿਆ ਜੀ।
ਉਹ ਤੋਂ ਬਾਅਦ ਆ ਟਿਊਬਾਂ, ਗੇਅਰ ਸਿੰਗਲ ਤੋਂ ਡਬਲ ਕਰਨੇ ਹੋਣ ਜਿਵੇਂ, ਜੇ ਕਿਸੇ ਭਰਾ ਦਾ ਸਿੰਗਲ ਕਲੱਚ ਆ।
ਹਾਂਜੀ,
ਹੁਣ ਸਵਰਾਜ ਦੀਆਂ ਪੁਰਾਣੀਆਂ ਲਿਫਟਾਂ ਸਕ੍ਰੈਪ ਹੋ ਗਈਆਂ
ਇਹ ਜਿਹੜਾ ਤੁਸੀਂ ਦੱਸਿਆ ਛੋਟੇ ਵਾਲੀਆਂ।
ਜਿਹੜੇ ਪਹਿਲੇ ਮਾਡਲਾਂ ਦੀ।
ਬਿਲਕੁਲ।
ਲੈ ਆਓ ਅਗਲੀ ਗਲੀ 'ਚ। ਆਹ ਸੱਠ ਦੀਆਂ ਟਿਊਬਾਂ ਆ ਗਈਆਂ, ਫਾਰਮ ਸੱਠ ਦੀਆਂ, ਬਚਾ ਕੇ ਆਇਓ ਪੱਤੀ ਦੇ ਨਾ ਵਾਜੇ।
ਹਾਂਜੀ ਹਾਂਜੀ। ਬਾਕੀ ਆ ਵੇਟ ਪਏ ਆ ਜਿਹੜੇ ਹਾਲੈਂਡ ਵਾਲੇ ਆ
ਵੇਟ ਭਾਜੀ, ਵੇਟਾਂ ਦੀ ਬਾਹਰੋਂ ਫੋਨ ਉਹਨਾਂ ਦਾ, ਵੇਟ ਦੀ ਕਾਫੀ ਡਿਮਾਂਡ ਰਹਿੰਦੀ ਆ ਇੱਥੇ।
ਜੀ।
ਜਿਵੇਂ ਹੁਣ ਸੀਜ਼ਨ ਦਾ ਟਾਈਮ ਆ, ਸੀਜ਼ਨ ਦੇ ਵਿੱਚ ਵੇਟ ਨਹੀਂ ਮਿਲਿਆ, ਹੁਣ ਵੇਟ ਜਿੰਨਾ ਮਰਜ਼ੀ ਲੈ ਲਓ ਜਦੋਂ ਸੁਪਰ ਸੀਡਰ ਦਾ। ਆਹ ਛੱਤੀ ਤੀਹ ਦੇ ਗੇਅਰ ਆ ਗਏ।
ਜੀ।
ਐਕਸਲ ਟਿਊਬ ਕਿਸੇ ਦਾ ਟੁੱਟ ਜੇ, ਉਹ ਬਥੇਰੇ ਮਿਲਦੇ ਆ ਇੱਥੇ ਜਿੰਨੇ ਇਹ ਪੁਰਾਣਾ ਮਾਡਲ, ਪੁਰਾਣਾ ਮਾਡਲ ਸੈਂਟਰ ਗੇਅਰ ਜਿਹੜਾ ਹੈ।
ਇਹਦਾ ਪੁਰਾਣੇ ਵਾਲਾ ਮਾਡਲ ਆ ਨਾ ਛੱਤੀ ਤੀਹ ਸੈਂਟਰ ਗੇਅਰ ਆ। ਬਾਕੀ ਆ ਟੈਂਕੀ ਪਈ ਜੌਂਡੀਅਰ ਵਾਲੀ, ਐਕਸਲ, ਬਾਕੀ ਸਮਾਨ ਜੀ।
ਹਾਂ, ਜੌਨ ਡੀਅਰ ਦੀ ਟੈਂਕੀ ਤੁਹਾਨੂੰ ਦੱਸਿਆ, ਜਿਹੜੇ ਆ ਹੁਣ ਆਪਣੇ ਏਸੀ ਕੈਬਨ ਲੱਗਦੇ ਆ, ਫਿਰ ਨਵਾਂ ਹੀ ਸਮਾਨ ਤਰਵਾ ਦਿੰਦੇ ਆ, ਟੈਂਕੀ ਉਹਦੇ ਹੋਰ ਲੱਗਦੀ ਆ ਏਸੀ ਕੈਬਨ ਮਰਗਾਟ ਵੀ, ਪੈਰਦਾਨ ਵੀ।
ਜੀ ਹਾਂ, ਮਡਗਾੜ ਵੀ ਮਿਲ ਜਾਂਦਾ ਬਿਲਕੁਲ ਨਵੇਂ, ਹੈ ਨਾ ਬਾਈ?
ਆਹ ਟਾਪੇ ਸੋਨਾਲੀਕਾ ਦੇ ਫੇਰ ਉਹੀ ਆ ਗਏ। ਇਹ ਸਭ ਹੁਣ ਸਾਡੇ ਇੱਥੇ ਸਕ੍ਰੈਪ ਹੋ ਗਏ ਆ, ਇਹਨਾਂ ਦੀ ਕੋਈ ਪੁੱਛ ਨਹੀਂ ਰਹਿ ਗਈ।
ਉਹੀ ਹੈ ਨਾ, ਮਤਲਬ ਇਹਨਾਂ ਦੀ ਕੋਈ ਪੁੱਛ ਨਹੀਂ ਰਿਹਾ ਨਾ, ਡਿਮਾਂਡ ਹੈ ਨਹੀਂ।
ਕਿਉਂ ਵੱਡੀ ਆ ਸਲੀਪ ਇਹਦੀ ਜੇ ਵੱਡੀ ਕਰਤੀ ਨਾ।
ਬਿਲਕੁਲ ਜੀ।
ਆਹ ਭਰਾ ਵੀ ਮਿਲਾ ਦੇ ਸਾਡਾ,
ਕੀ ਹਾਲ ਆ ਬਾਈ?
ਵਧੀਆ, ਹੋਰ ਸੁਣਾ।
ਅੱਜ ਕਿੱਧਰ ਟੱਕਰ ਗਿਆ ਬਰਗਾੜੀ ਵਾਲੇ ਬਾਈ ਹੈ?
ਆ ਬਰਗਾੜੀ ਵਾਲਾ।
ਹੋਰ ਤੈਨੂੰ ਪਤਾ ਤਾਂ ਹੈ ਆਪਣੇ ਕੰਮ ਤਾਂ ਇੱਥੇ ਆਉਂਦੇ ਜਾਂਦੇ ਰਹੀਦਾ।
ਹੋਰ
ਆਹ ਸਲੀਪ ਵੱਡੀ ਕਰਤੀ ਸੀ ਇਹਦੇ 'ਚ, ਜਿਹੜੀ ਹੁਣ ਨਵੇਂ ਮਾਡਲਾਂ ਨੂੰ ਆ ਗਈ ਸੋਨਾਲੀਕਾ ਦੇ ਨਾ, ਇਹ ਸਲੀਪ ਡਿਸਟ੍ਰੀਬਿਊਟਰ ਵੱਡਾ ਜਿਹੜੇ ਮਾਡਲਾਂ 'ਚ ਆ, ਆਹ ਸਲੀਪ ਵੱਡੇ।
ਠੀਕ ਹੈ, ਜਿਵੇਂ ਫੋਰਡ ਵਾਲਾ ਦਿਖਾਇਆ ਆਪਾਂ ਉਹੀ ਸਿਸਟਮ ਹੈ ਇਹ।
ਹਾਂ, ਬਾਕੀ ਕਲਸਟਰ ਮੀਟਰ ਦਾ ਢੇਰ ਲੱਗੇ ਪਏ, ਜਿਹੜੇ ਮਰਜ਼ੀ ਟਰੈਕਟਰ ਦੇ ਲੈ ਲਓ।
ਬਾਕੀ ਆ ਕਲਸਟਰ ਮੀਟਰ ਪਿਆ। ਹੂੰ
ਉਹ ਤੋਂ ਬਾਅਦ ਆ ਗੇਅਰ ਆ ਜਾਂਦੇ ਸਾਰੇ ਟਰੈਕਟਰਾਂ ਦੇ, ਕਰਾਊਨ ਪਿਨੀਅਨ ਹੋ ਗਏ।
ਜੀ।
ਬਾਈ ਬਾਹਲੇ ਭਰਾ ਨਵਾਂ ਪਾ ਕੇ ਰਾਜੀ ਆ, ਪਤਾ ਨਹੀਂ ਨਵਾਂ ਨਵਾਂ ਵੀ ਜੇ ਲੈਣਾ ਹੁੰਦਾ ਕਿਸੇ ਕੰਪਨੀ ਦਾ ਲੈ ਕੇ ਪਾਇਆ ਕਰੋ। ਇਹ ਨਹੀਂ ਹੁੰਦੀ ਵੀ ਨਵੀਂ ਚੀਜ਼ ਤਾਂ ਰੀਨਲ ਹੀ ਹੋਣੀ ਆ। ਨਵੇਂ ਬਾਹਲਾ ਭਰਾ ਨੂੰ ਪੁੱਛੀਦਾ ਹੁੰਦਾ ਯਾਰ ਇੰਨੇ ਦਾ ਤਾਂ ਨਵਾਂ ਮਿਲਦਾ।
ਹੂੰ
ਉਹ ਨਵਾਂ ਬਾਈ ਪਹਿਲਾਂ ਕੰਪਨੀ ਪੁੱਛ ਲਿਆ ਕਰੋ ਵੀ ਕੰਪਨੀ ਕਿਹੜੀ ਆ। ਹੁਣ ਬੈਟਰੀ ਬਕਸਾ ਨਵਾਂ ਡੱਬਾ ਬੰਦ ਈ ਟੌਪ ਦਾ ਭਾਜੀ ਪੱਚੀ ਸੌ ਦਾ, ਇਹੀ ਨਵਾਂ ਬਾਰਾਂ ਸੌ ਦਾ।
ਠੀਕ ਹੈ, ਬਾਰਾਂ ਸੌ ਦਾ।
ਗੱਲ ਇਹ ਆ ਵੀ ਮਾੜੀ ਮੋਟੀ ਕੰਪਨੀ ਵੀ ਪੁੱਛਦਾ ਗਾਹਕ ਜਦੋਂ ਨਵਾਂ ਲਓ ਸਮਾਨ ਲਓ, ਕੋਈ ਗੱਲ ਨਹੀਂ, ਚੰਗੀ ਗੱਲ ਆ, ਟਰਾਈ ਕਰਨੀ, ਬੰਦੇ ਨੂੰ ਨੌਲੇਜ ਹੋਊਗੀ, ਸਾਨੂੰ ਚੀਜ਼ ਵੇਚਣੀ ਸੌਖੀ ਹੋ ਜਾਂਦੀ ਆ।
ਕੰਪਨੀ ਕੰਪਨੀ ਦਾ ਫਰਕ ਹੈ, ਮਟੀਰੀਅਲ ਦਾ ਫਰਕ ਹੋ ਗਿਆ। ਠੀਕ ਹੈ। ਹਾਂ ਬਿਲਕੁਲ ਬਾਈ ਜੀ।
ਹਾਂ, ਉਹ ਸਾਨੂੰ ਫਾਇਦਾ, ਜਿੰਨਾ ਬੰਦੇ ਨੂੰ ਨੌਲੇਜ ਹੋਊਗੀ ਨਾ, ਸਮਾਨ ਵੇਚਣਾ ਸੌਖਾ ਹੋ ਜਾਂਦਾ। ਅਣਜਾਣ ਬੰਦੇ ਨੂੰ ਤਾਂ ਹਰ ਇੱਕ ਬੰਦਾ ਐਵੇਂ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ।
ਦੇਖ,
ਆਪਾਂ ਨੂੰ ਤਾਂ ਇਹ ਹੁੰਦਾ ਵੀ ਆਪਾਂ ਆਪ ਜ਼ਿਮੀਂਦਾਰ ਆ, ਵੀ ਕਿਸੇ ਦਾ ਨਜਾਇਜ਼ ਆਪਾਂ ਫਾਇਦਾ ਨਾ ਲਈਏ ਆਪਣੇ ਨਾਲ।
ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ ਗਾਂਹ, ਫੇਰ ਹੀ ਹੈ ਜੀ ਹਨਾ।
ਹਾਂ, ਵੀ ਬੰਦੇ ਨੂੰ ਨੌਲੇਜ ਹੋਊਗੀ ਤਾਂ ਆਪਾਂ ਨੂੰ ਚੀਜ਼ ਵੇਚਣੀ ਸੌਖੀ ਹੋ ਜਾਂਦੀ ਹੈ। ਬਾਕੀ ਹੋਰ ਦੱਸੋ ਕੋਈ ਚੀਜ਼ ਪੁੱਛਣਾ
ਬਸ ਬਾਈ ਜੀ, ਤੇ ਬਾਕੀ ਕਾਲ ਕਰ ਲਿਓ, ਨੰਬਰ ਚੱਲਦੇ ਆ ਨਾ ਤੇ।
ਭਾਜੀ WhatsApp ਤੇ ਕਰ ਲਿਆ ਕਰੋ ਭਾਜੀ, ਜਿਨ੍ਹਾਂ ਨੂੰ ਪਤਾ ਕੀ ਕੰਮ ਕਾਰ ਹੱਥੀਂ ਕਰਨ ਵਾਲੇ ਬੰਦੇ ਆ, WhatsApp ਤੇ ਮੈਸੇਜ ਕਰ ਦਿਆ ਕਰੋ, ਜਿਹੜਾ ਰਿਪਲਾਈ ਜ਼ਰੂਰ ਕਰ ਦਈਦਾ।
ਹਾਂ ਬਿਲਕੁਲ, ਤੇ ਕੰਮ ਕਰਦੇ ਹੁੰਦੇ ਆ ਨਾ ਬਾਈ ਤੇ।
ਹਾਂ ਜੀ ਹਾਂ, ਕੰਮ ਕਾਰ ਦੇ ਵਿੱਚ ਕੰਮ ਲੱਗੇ ਹੋਈਦਾ।
ਤੇ ਵਧੀਆ ਲੱਗਿਆ ਬਾਈ, ਧੰਨਵਾਦ ਤੁਹਾਡਾ ਹਨਾ, ਜਾਣਕਾਰੀ ਦਿੱਤੀ ਇੰਨੀ।
ਹਾਂ, ਚਾਹ ਲੈ ਲਓ ਹੋਰ ਥੋੜੀ ਥੋੜੀ।
ਹਾਂਜੀ ਹਾਂਜੀ,
ਆ ਵੀ ਭਰਾ ਕਹਿਣਾ ਪੂਰਾ ਸਵੇਰ ਦਾ ਲੱਗਾ, ਅੱਜ ਸਵੇਰ ਦਾ ਆਇਆ ਹੈ ਵੀ ਹੈ।
ਠੀਕ ਹੈ। ਇੱਥੇ ਹੀ ਹੈ ਬਾਈ ਇਹ ਵੀ?
ਸਮਾਨ ਸਮਾਨ ਨਹੀਂ ਸੀ, ਇਹ ਸਮਾਨ ਲੈਣ ਆਇਆ ਸੀ ਅੱਜ।
ਅੱਛਾ ਅੱਛਾ, ਨਹੀਂ ਨਹੀਂ, ਮਤਲਬ ਇੱਥੇ ਹੀ ਆਇਆ ਹੋਇਆ ਸਵੇਰ ਦਾ।
ਇੱਥੇ ਹੀ ਅੱਜ, ਹਾਂ ਹਾਂ ਇੱਥੇ ਹੀ ਆਇਆ ਮੈਂ।
ਨਾ ਇੱਥੇ ਵੀ ਕੁਝ ਬਾਜ਼ਾਰੋਂ ਵੀ ਲੈਣਾ ਪੈਂਦਾ, ਜ਼ਰੂਰੀ ਨਹੀਂ ਮੈਂ ਸਾਰੀ ਚੀਜ਼ਾਂ ਆਪਣੇ ਕੋਲ
ਉਹ ਕੋਈ ਸਮਾਨ ਲੈਣਾ ਸੀਗਾ, ਤੁਹਾਨੂੰ ਪਤਾ
ਉਹ ਇਹ ਤਾਂ ਹੈ ਬਾਈ ਯਾਰ, ਇੱਥੇ ਹੀ ਫਿਰ ਕਹਿ ਮੇਨ ਹੱਬ ਤਾਂ ਇਹੀ ਹੈ ਨਾ ਪੰਜਾਬ ਦੀ, ਦੂਰੋਂ ਵੀ ਆਉਂਦੇ ਆ।
ਮਿਲਦੀਆਂ। ਹਾਂ ਹਾਂ, ਇਹ ਵੀ ਘੱਟ ਹੀ ਆਉਂਦਾ, ਇਹਦੇ ਕੋਲ ਵੀ ਟਾਈਮ ਨਹੀਂ ਲੱਗਦਾ ਆਉਣ ਦਾ, ਇਹਦੇ
ਮੇਰੇ ਕੋਲ ਟਾਈਮ ਨਹੀਂ ਨਾ ਹੁੰਦਾ, ਤੈਨੂੰ ਪਤਾ ਹੀ ਆ,
ਇਹਦਾ ਹੁਣ ਪਤਾ ਹੀ ਹੈ ਬਾਈ,
ਕੋਲ ਵੀ
ਇਹਨੂੰ ਪਤਾ ਹੀ ਆ ਬਾਈ
ਜਾਣਦੇ ਆ
ਟਾਈਮ ਨਹੀਂ ਲੱਗਦਾ।
ਇਹਦਾ ਸਾਡਾ
ਬਿਲਕੁਲ।
ਹਾਂ, ਬਾਕੀ ਐ ਵੀ ਦੇਖੋ ਪਟਿਆਲੇ ਬਿਨਾਂ ਸਰਦਾ ਵੀ ਨਹੀਂ ਕਿਸੇ ਦਾ,
ਗੁਆਂਢੀ ਬੰਦਾ ਕਾ ਨਹੀਂ।
ਹਾਂ ਇਹ ਤਾਂ ਹੈ
ਇਹ ਤਾਂ ਹੈ।
ਇਹ ਬੰਦਾ।
ਬਾਈ ਯਾਰ,
ਹਾਂ, ਪਟਿਆਲਾ ਕਹਿ ਦਿੰਦੇ ਆ ਲੋਕ ਵੀ ਪਟਿਆਲਾ ਜ਼ਿਮੀਂਦਾਰਾਂ ਦਾ ਬਹੁਤ ਸਾਰਨ ਵੀ ਦਿਆ, ਉਹ ਐ ਨਹੀਂ ਹੁੰਦਾ।
ਸਰਦਾ ਬਾਈ।
ਦੇਖੋ ਸਾਰੀਆਂ ਪੰਜੇ ਉਂਗਲਾਂ ਇੱਕ ਸਾਰ ਨਹੀਂ, ਇੱਥੇ ਲੋਕ ਨਿੰਦਣ ਵਾਲੇ ਵੀ ਆ, ਭੰਨਣ ਵਾਲੇ ਵੀ ਆ, ਪਰ ਆਪਾਂ ਕਹਿੰਦੇ ਜੇ ਆਪਾਂ ਨੂੰ ਨੌਲੇਜ ਆ ਤਾਂ ਆਪਾਂ ਕਿਤੇ ਵੀ ਧੋਖਾ ਨਹੀਂ ਖਾ ਸਕਦੇ।
ਹੂੰ,
ਮਾੜੀ ਮੋਟੀ ਨੌਲੇਜ ਲਓ, ਚੀਜ਼ਾਂ ਚੰਗੀਆਂ ਦੇਖਿਆ ਕਰੋ, YouTube ਤੇ ਵੀ ਦੇਖਣੀਆਂ ਤਾਂ ਨੌਲੇਜ ਵਾਲੀ ਚੀਜ਼ ਦੇਖੋ ਜਿੱਥੋਂ ਕੋਈ ਪਤਾ ਲੱਗੇ।
ਨਹੀਂ ਖਾ ਸਕਦੇ, ਨੌਲੇਜ ਵਾਲੀ ਦੇਖੋ
ਬਾਹਲੀਆਂ ਫੇਕ ਵੀਡੀਓ ਲੋਕ ਪਾਈ ਜਾਂਦੇ, ਉਹਨਾਂ ਨਾਲ ਨੁਕਸਾਨ ਹੁੰਦਾ।
ਗਾਂ ਫਿਰ ਅਗਲਾ ਉਹ ਸਾਰੇ ਬਦਨਾਮ ਹੁੰਦੇ ਨਾ ਉਹ 'ਚ।
ਹਾਂ, ਕਿਉਂ ਐਡੀ ਐਡੀ ਵੱਡੀ ਮਾਰਕੀਟ ਆ, ਜੇ ਆਪਾਂ ਸਾਰਾ ਸਮਾਨ ਜ਼ਿਮੀਂਦਾਰ ਨੂੰ ਕਹੀਏ ਨਾ ਵੀ ਸਾਰੀਆਂ ਚੀਜ਼ਾਂ ਜ਼ਿਮੀਂਦਾਰ ਏਜੰਸੀਆਂ ਚੋਂ ਲੈ ਕੇ ਨਵੀਆਂ ਪਾ ਲੈਣ ਤਾਂ ਬੰਨੀ ਨਹੀਂ ਪਾ ਸਕਦਾ ਬੰਦਾ।
ਨਹੀਂ ਪਾ ਸਕਦੇ।
ਇਹ ਇਸ ਮੰਡੀ ਨਾਲ ਜ਼ਿਮੀਂਦਾਰਾਂ ਦਾ ਫਾਇਦਾ ਵੀ ਬਹੁਤ ਕਰਿਆ, ਇਹੋ ਜਿਹੀ ਗੱਲ ਨਹੀਂ। ਚਲੋ ਕੁਝ ਦੁਕਾਨਦਾਰ ਚੰਗੇ ਮਾੜੇ ਹਰ ਕੰਮ ਦੇ ਵਿੱਚ ਹੁੰਦੇ ਆ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਪਰ ਇਹਦਾ ਫਾਇਦਾ ਵੀ ਬੜਾ।
ਬਿਲਕੁਲ
ਹੁਣ ਕਿੱਥੇ ਬੰਦੇ ਨੇ ਨਵੀਂ ਚੀਜ਼ ਲੈ ਕੇ ਪਾਉਣੀ, ਕਿੱਥੋਂ ਇੱਥੋਂ ਪੁਰਾਣੀ ਮਿਲ ਜਾਣੀ, ਕੰਮ ਸਰ ਜਾਣਾ।
ਸਹੀ।
ਕਈ ਵਾਰ ਇਹੋ ਜਿਹਾ ਹੁੰਦਾ ਏਜੰਸੀ ਕਹਿ ਦਿੰਦੀ ਦਸ ਦਿਨ ਨੂੰ ਮੰਗਾ ਕੇ ਦੇਵਾਂਗੇ ਚੀਜ਼, ਲੋੜ ਬੰਦੇ ਨੂੰ ਅੱਜ ਕੱਲ੍ਹ ਦੀ ਹੁੰਦੀ ਆ, ਦਸ ਦਿਨ ਦਾ ਸੀਜ਼ਨ ਹੁੰਦਾ ਅਗਲੇ ਦਾ, ਤੇ ਦਸ ਦਿਨਾਂ ਬਾਅਦ ਤਾਂ ਅਗਲੇ ਦਾ ਉਹ ਕੰਮ ਨਿਬੜ ਜਾਂਦਾ।
ਤੇ ਕਿ ਇੱਥੇ ਹੂੰ, ਹੁਣ ਸੀਜ਼ਨ ਦੇ ਤਾਂ ਬਸ ਦਸ ਦਿਨ ਗਏ ਫਿਰ।
ਮੈਂ ਸੀ ਮੈਸੀ
ਹੂੰ,
ਹੁਣ ਕਿਰਾਏ ਤੇ ਹੈਂ ਹੂੰ
ਟਰੈਕਟਰ ਸੀਗਾ ਮੇਰੇ ਕੋਲ, ਕੱਲ ਆ ਗਿਆ ਅੰਮ੍ਰਿਤਸਰ ਤੋਂ। ਉਹ ਗਾਂਹ ਗਏ ਸੀ ਆਪਣੇ ਰਾਜਸਥਾਨ ਗਏ ਸੀ, ਉੱਥੇ ਉਹਨਾਂ ਦੀ ਖੇਤੀ ਸੀਗੀ ਵਾਹਵਾ ਉਹਨਾਂ ਦੀ।
ਠੀਕ ਹੈ। ਹੂੰ,
ਹੂੰ
ਉਹ ਮੇਰੇ ਕੋਲ ਲੈ ਕੇ ਆ ਗਏ ਚੱਲਦੇ, ਜਦੋਂ ਆਪਣੇ ਵੀਡੀਓ ਦੇਖਦੇ ਆਪਣੇ ਚੈਨਲ ਤੇ, ਤੁਹਾਨੂੰ ਪਤਾ ਜੀ ਤੇ,
ਠੀਕ ਹੈ।
ਹਾਂ ਜੀ,
ਠੀਕ ਹੈ। ਤੇ ਉਹਨਾਂ ਨੇ ਰੋਕ ਲਿਆ ਟਰੈਕਟਰ, ਕਹਿੰਦੇ ਥੋਥੋਂ ਕਰਵਾ ਕੇ ਲੈ ਜਾਣਾ ਕੰਮ, ਕਹਿੰਦੇ ਸਾਨੂੰ ਉੱਥੇ ਸੰਤੁਸ਼ਟੀ ਨਹੀਂ ਕੰਮ ਦੀ।
ਅੱਛਾ,
ਤੇ ਮੈਸੀ ਸੀਗਾ ਆਪਣਾ ਫੋਰ ਜੀ ਹੁਣੀ ਆਇਆ ਹਜੇ, ਤੇਈ ਮਾਡਲ ਹੀ ਆ।
ਹਾਂ ਹਾਂ ਫੋਰ ਜੀ।
ਤੇ ਉਹਦਾ ਨਾ ਸ਼ਟਲ ਗੇਅਰ ਨਿਕਲਦਾ ਸੀ, ਉਹਨਾਂ ਨੇ ਉੱਥੋਂ ਕਰਵਾਇਆ।
ਹੂੰ
ਤੇ ਸ਼ਟਲ ਗੇਅਰ ਕੀ ਨਿਕਲਦਾ, ਤੁਹਾਨੂੰ ਪਤਾ ਪਾਰਟਸ ਦਾ ਅੱਜ ਤੱਕ ਆਇਆ ਹੀ ਨਹੀਂਗਾ।
ਕੰਪਨੀ ਦੇ ਭਾਜੀ ਪਤਾ
ਤੇ ਕੰਪ ਕੰਪਨੀ ਦੇ ਮੈਂ ਨਾ ਦਿੱਲੀੋਂ ਦੋ ਸ਼ਾਫਟਾਂ ਪਹਿਲਾਂ, ਦਿੱਲੀੋਂ ਦੋ ਸ਼ਾਫਟਾਂ ਨਹੀਂ ਮਿਲੀਆਂ ਉਹਦੀਆਂ, ਉਹਦੇ ਕਰਕੇ ਮੈਂ ਪੰਗੇ ਨਹੀਂ ਲਿਆ, ਮੈਂ ਬਾਈ ਜੀ ਏਜੰਸੀ 'ਚ ਲੈ ਜਾਓ, ਇਹ ਤਾਂ ਆਪਣੇ ਤੋਂ ਨਹੀਂ ਵਰਕ ਹੁੰਦਾ।
ਹੂੰ,
ਸਮਾਨ ਹੀ ਨਹੀਂ ਮਿਲਣਾ ਭਾਜੀ।
ਮਿਲਦਾ ਨਹੀਂ ਨਾ।
ਇੱਕ ਚਲੋ ਕਹਿਣੀ ਨਹੀਂ ਬਣਦੇ, ਏਜੰਸੀਆਂ ਦੇ ਵਿੱਚ ਹੈ ਤਾਂ ਭਰਾ ਆਪਣੇ ਹੀ ਆ, ਕੋਈ ਚੰਗਾ ਮਿਸਤਰੀ ਨਹੀਂ ਰੁਕਦਾ ਏਜੰਸੀ ਜਿਹਦੇ ਕੋਲ ਆਪਦਾ ਕੰਮ ਹੈਗਾ ਨਾ।
ਹੂੰ ਹਾਂ ਹਾਂ ਹਾਂਜੀ ਹਾਂਜੀ।
ਹੂੰ, ਬਿਲਕੁਲ ਬਾਈ।
ਏਜੰਸੀ ਇਹ ਕੋਸ਼ਿਸ਼ ਕਰਦੇ ਹੁੰਦੇ ਆ ਏਜੰਸੀ ਵਾਲੇ ਵੀ ਸਸਤਾ ਮਿਸਤਰੀ ਰੱਖਣ ਦੇ, ਹਾਂ ਵੀ ਸਰਵਿਸ ਚੰਗੀ ਦੇਣ, ਚੰਗੇ ਮਿਸਤਰੀ ਰੱਖਣ, ਜਿਨ੍ਹਾਂ ਨੂੰ ਜਾ ਕੇ ਕੋਈ ਅੱਗੇ ਕਲਾਸਾਂ ਵੀ ਲਵਾਉਣ।
ਹਾਂ ਵੀ ਸਾਡਾ ਤਾਂ ਘੱਟ ਤੋਂ ਘੱਟ ਸਰੇ ਯਾਰ ਬਾਈ। ਹੂੰ, ਹਾਂਜੀ,
ਨਵੇਂ ਟਰੈਕਟਰ ਤਾਂ ਆ ਗਏ, ਉਹੋ ਜਿਹੀ ਤਕਨੀਕ ਵੀ ਤਾਂ ਮਿਸਤਰੀਆਂ ਨੂੰ ਸਿਖਾਉਣ ਨਾ।
ਸਿਖਾਉਣੀ ਚਾਹੀਦੀ ਹੈ ਬਿਲਕੁਲ ਬਾਈ,
ਹੁਣ ਜਿਵੇਂ ਅਗਲਾ ਕਹਿੰਦਾ ਇਹਦੇ ਤਾਂ ਲੈਪਟਾਪ ਲੱਗੂਗਾ, ਇਹਦਾ ਸੈਂਸਰ ਆ ਗਏ, ਜਿਵੇਂ ਜੌਂਡੀਅਰ ਸਾਰੇ ਆ ਗਏ, ਮਿਸਤਰੀ ਦਾ ਪੁਰਾਣੇ ਆ ਤੇ ਉਹ ਸੈਂਸਰ ਵਾਲੇ ਕੰਮ ਕਿੱਥੋਂ ਕਰਨਗੇ?
ਸਹੀ ਗੱਲ ਹੈ।
ਉਹੀ ਗੱਲ ਆ। ਚਲੋ ਧੰਨਵਾਦ ਭਾਜੀ, ਤੁਸੀਂ ਆਏ ਹੋ ਸਾਡੀ ਦੁਕਾਨ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਠੀਕ ਹੈ ਬਾਈ ਜੀ, ਹਾਂ ਧੰਨਵਾਦ ਜੀ। ਠੀਕ ਹੈ ਮਿੱਤਰੋ।
ਇੱਕ ਬਾਈ ਨਾਲ ਫੋਟੋ ਕਰ।